ਦੇਸ਼ ਭਰ ਵਿੱਚ ਮਸ਼ਹੂਰ ਕਮਲਜੀਤ ਖੇਡਾਂ ਇਸ ਵਾਰ ਅਠਾਈ ਨਵੰਬਰ ਤੋਂ ਇੱਕ ਦਸੰਬਰ ਵਿਚਕਾਰ ਹੋਣਗੀਆਂ। ਜੇਤੂ ਖਿਡਾਰੀਆਂ ਨੂੰ ਪੱਚੀ ਲੱਖ ਰੁਪਏ ਦੇ ਨਕਦ ਇਨਾਮ ਦਿੱਤੇ ਜਾਣਗੇ ਤੇ ਹਰ ਰੋਜ਼ ਸ਼ਾਮ ਨੂੰ ਸੱਭਿਆਚਾਰ ਪ੍ਰੋਗਰਾਮ ਵਿੱਚ ਨਾਮੀ ਗਾਇਕ ਕਲਾਕਾਰ ਵਿਖਾਉਣਗੇ ਆਪਣੀ ਕਲਾ ਦੇ ਜੌਹਰ। ਸਥਾਨਕ ਬਟਾਲਾ ਪ੍ਰੈਸ ਕਲੱਬ ਵਿਖੇ ਪੱਤਰਕਾਰ ਵਾਰਤਾ ਦੌਰਾਨ ਇਸ ਦੀ ਜਾਣਕਾਰੀ ਦਿੱਤੀ ਗਈ। ਸੁਰਜੀਤ ਸਪੋਰਟਸ ਐਸੋਸੀਏਸ਼ਨ ਦੇ ਜਨਰਲ ਸਕੱਤਰ ਸਰਦਾਰ ਨਿਸ਼ਾਨ ਸਿੰਘ ਰੰਧਾਵਾ ਅਤੇ ਹਰਜਿੰਦਰ ਸਿੰਘ ਕਲਸੀ, ਡੀਪੀਆਰਓ ਗੁਰਦਾਸਪੁਰ ਤੇ ਬਟਾਲਾ ਨੇ ਦੱਸਿਆ ਹੈ ਕਿ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵਿਸ਼ੇਸ਼ ਪ੍ਰਬੰਧਾਂ ਹੇਠ ਹੋਣ ਵਾਲੀਆਂ ਇਕੱਤੀਵੀਆਂ ਕਮਲਜੀਤ ਖੇਡਾਂ ਸਵਰਗੀ ਮਾਤਾ ਰਣਜੀਤ ਕੌਰ ਅਖਾੜਾ ਅਤੇ ਸਵਰਗੀ ਪ੍ਰਿੰਸੀਪਲ ਗੁਰਮੁਖ ਸਿੰਘ ਮਾਣੂਕੇ ਨੂੰ ਸਮਰਪਿਤ ਹੋਣਗੀਆਂ।
ਤੁਹਾਡਾ ਇੱਥੇ ਆਉਣ ਤੇ ਅਸੀਂ ਸੁਰਜੀਤ ਸਪੋਰਟਸ ਐਸੋਸੀਏਸ਼ਨ ਜੀ ਆਇਆਂ ਕਹਿੰਦੇ ਹਾਂ। ਤੇ ਤੁਹਾਨੂੰ ਜਿਵੇਂ ਕਿ ਸਾਰੀ ਫਰਟਰਨਿਟੀ ਨੂੰ ਪਤਾ ਕਿ ਹਰ ਸਾਲ ਅਸੀਂ ਕਮਲਜੀਤ ਖੇਡਾਂ ਨਾਂ ਦਾ ਟੂਰਨਾਮੈਂਟ, ਦੋ ਸਾਲ ਤੇਤੀ ਸਾਲਾਂ ਦੇ ਵਿੱਚ ਦੋ ਸਾਲ ਮਿਸ ਹੋਏ ਸੀ, ਉਹਦਾ ਕਰਕੇ ਇਸ ਵਾਰੀ ਥਰਟੀ ਫਸਟ ਕਮਲਜੀਤ ਖੇਡਾਂ ਹੋ ਰਹੀਆਂ ਟੂਰਨਾਮੈਂਟ ਹੋਏਗਾ। ਇਸ ਟੂਰਨਾਮੈਂਟ ਦੇ ਮੁੱਖ ਪ੍ਰਬੰਧਕ ਸਿੰਘ ਸ਼ੈਰੀ ਕਲਸੀ, ਅਮਨ ਸ਼ੇਰ ਸਿੰਘ ਕਲਸੀ, ਉਹ ਮੁੱਖ ਪ੍ਰਬੰਧਕ ਨੇ ਤੇ ਬਾਕੀ ਸੁਰਜੀਤ ਸਪੋਰਟਸ ਹੁੰਮ ਹੁਮਾ ਕੇ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਅਠਾਈ ਤਰੀਕ ਨੂੰ ਜਿਵੇਂ ਕਿ ਹਸਬੇ ਮਾਮੂਲ ਹਰ ਹਰ ਵਾਰੀ ਜਿਹੜਾ ਜਲੰਧਰ ਰੋਡ ਤੇ ਅਹ, ਸੁਰਜੀਤ ਸ਼ੁਰੂਆਤ ਕੀਤੀ ਜਾਏ ਤੇ ਫਿਰ ਤੇ ਬਾਰਾਂ ਵਜੇ ਦੇ ਕਰੀਬ ਪਿੰਡ ਉੱਥੇ ਕੋਟਲਾ ਸ਼ੇਰੀਆ ਦੇ ਵਿੱਚ ਸਟੇਡੀਅਮ ਦੇ। ਜੀ। ਮੈਂ Nishan Singh Randhawa, general secretary, Surjit Sports Association registered Batala association ਵੱਲੋਂ ਇਕੱਤੀਵੀਆਂ ਕਮਲਜੀਤ ਖੇਡਾਂ ਅਠਾਈ ਨਵੰਬਰ ਤੋਂ ਲੈ ਕੇ ਇੱਕ ਦਸੰਬਰ ਦੇ ਵਿਚਕਾਰ ਹੋ ਰਹੀਆਂ ਨੇ। ਇਹ ਖੇਡਾਂ ਕਮਲਜੀਤ ਸੁਰਜੀਤ ਖੇਡ ਸਟੇਡੀਅਮ ਪਿੰਡ ਕੋਟਲਾ ਸ਼ਾਹੀਆ ਵਿਖੇ ਸੰਪੰਨ ਹੋਣਗੀਆਂ ਅਤੇ ਇਹਨਾਂ ਖੇਡਾਂ ਨੂੰ ਕਰਵਾਉਣ ਲਈ ਜੋ ਪ੍ਰਬੰਧਕੀ ਕਮੇਟੀ ਆ, ਉਹਦੇ ਚੇਅਰਮੈਨ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਹੋਣਗੇ ਅਤੇ ਇਹ ਅਠਾਈ ਨਵੰਬਰ ਨੂੰ ਸਵਰਗੀ ਹਾਕੀ ਓਲੰਪੀਅਨ ਸੁਰਜੀਤ ਸਿੰਘ ਦੇ ਬੁੱਤ ਤੋਂ ਜੋਤੀ ਜਗਾ ਕੇ ਤੇ ਖੇਡ ਸਟੇਡੀਅਮ ਦੇ ਵਿੱਚ ਖਿਡਾਰੀਆਂ ਦਾ ਕਾਫਲਾ ਜਿਹੜਾ ਉਹ ਪਹੁੰਚੇਗਾ ਤੇ ਉੱਥੋਂ ਉਦਘਾਟਨੀ ਸਮਾਰੋਹ ਹੋਵੇਗਾ। ਉਹਦੇ ਮੁੱਖ ਮਹਿਮਾਨ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ ਹੋਣਗੇ ਅਤੇ ਉਸ ਉਦਘਾਟਨੀ ਸਮਾਰੋਹ ਦੀ ਪ੍ਰਧਾਨਗੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਅ, ਕਰਨਗੇ। ਅਮਨ ਸ਼ੇਰ ਸਿੰਘ ਕਲਸੀ being a ਮੁੱਖ ਪ੍ਰਬੰਧਕ ਸਾਰੀਆਂ ਖੇਡਾਂ ਦੀ ਦੇਖ ਰੇਖ ਕਰਨਗੇ ਅਤੇ ਉਸ ਦਿਨ ਫੁੱਟਬਾਲ ਦੇ ਮੁਕਾਬਲਿਆਂ ਤੋਂ ਸ਼ੁਰੂ ਹੋ ਕੇ ਇਸ ਚਾਰ ਦਿਨਾਂ ਮੁਕਾਬਲਿਆਂ ਖੇਡਾਂ ਦੇ ਵਿੱਚ ਅਸੀਂ ਪਹਿਲੀ ਵਾਰੀ ਦੇਸ਼ ਭਰ ਦੇ ਵਿੱਚ ਹੋ ਰਿਹਾ ਕਿ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਪੰਜਾਹ ਇਵੈਂਟਸ ਜਿਹੜੇ ਨੇ ਐਥਲੈਟਿਕਸ ਦੇ ਹੋ ਰਹੇ ਨੇ ਅਤੇ ਦਸ ਮੁੱਖ ਖੇਡਾਂ ਹੋਣਗੀਆਂ। ਇਹ ਅਸੀਂ ਬੜੇ ਮਾਣ ਵਾਲੀ ਗੱਲ ਆ ਮਾਝੇ ਨੂੰ ਕਿ ਇਹ ਪਹਿਲੀ ਵਾਰੀ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਇਵੈਂਟ ਹੋਣਗੇ ਅਤੇ ਇਹਨਾਂ ਦੇ ਨਾਲ ਨਾਲ ਸਾਰੇ ਅਸੀਂ ਪੱਚੀ ਲੱਖ ਰੁਪਈਏ ਦੇ ਕੈਸ਼ ਪ੍ਰਾਈਜ਼ ਜਿਹੜੇ ਨੇ ਖਿਡਾਰੀਆਂ ਨੂੰ ਨਗਦ ਇਨਾਮ ਦੇਵਾਂਗੇ ਅਤੇ ਪੰਜ ਜਿਹੜੇ ਬੈਸਟ ਐਥਲੀਟ ਹੋਣਗੇ ਉਹਨਾਂ ਨੂੰ ਅਸੀਂ ਮੋਟਰਸਾਈਕਲ ਇਨਾਮ ਵਜੋਂ ਦੇਵਾਂਗੇ। ਅਤੇ ਇਸ ਕਰਕੇ ਇਹ ਜਿਹੜਾ ਜਿਹੜਾ ਕੈਸ਼ ਪ੍ਰਾਈਜ਼ ਅਤੇ ਵੱਡੇ ਇਨਾਮਾਂ ਦਾ ਕਰਕੇ ਜਿਹੜਾ ਇਹ ਖੇਡ ਮੇਲਾ ਪੰਜਾਬ ਦੇ ਵਿੱਚ ਇਹ ਸਾਡਾ ਬਹੁਤ ਮਸ਼ਹੂਰ ਆ ਔਰ ਇਸੇ ਕਰਕੇ ਹੀ ਇਹ ਲੋਕ ਇਹਨੂੰ ਉਡੀਕਦੇ ਨੇ ਕਿ ਉਹ ਹਰ ਸਾਲ ਕਿੰਨਾ ਦਿਨਾਂ ਦੇ ਵਿੱਚ ਇਹ ਪ੍ਰੋਗਰਾਮ ਹੋਵੇ।
ਕਿੰਨੀ ਦੇਰ ਤੋਂ ਜਿਹੜਾ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਤੇ ਕਿੰਨਾ ਕੁ ਹੁੰਗਾਰਾ ਮਿਲਦਾ? ਇਹ ਆਪਣੇ ਮਾਝੇ ਤੋਂ ਲੈ ਕੇ ਬਾਹਰ ਦੁਆਬਾ, ਫੋਰਨ ਤੱਕ ਜਿਹੜਾ ਪਤਾ ਲੱਗਦਾ ਜੀ ਕਮਲਜੀਤ ਖੇਡਾਂ ਦਾ।
ਇਹ ਜਿਵੇਂ ਕਿ ਤੁਹਾਨੂੰ ਅਸੀਂ ਦੱਸ ਹੀ ਬੈਠੇ ਹਾਂ ਕਿ ਇਕੱਤੀਵੀਆਂ ਖੇਡਾਂ ਨੇ, ਅਸੀਂ ਤੇਤੀ ਸਾਲ ਪਹਿਲਾਂ ਇਹ ਬੀੜਾ ਚੁੱਕਿਆ ਸੀ ਅਤੇ ਇਕੱਤੀ ਖੇਡਾਂ ਹੋ ਚੁੱਕੀਆਂ ਨੇ ਅਤੇ ਹੁਣ ਇਹ ਥਰਟੀ ਫਸਟ ਜਿਹੜੀ ਇਕੱਤੀਵੀਆਂ ਖੇਡਾਂ ਨੇ ਉਹ ਹੁਣ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਹੀ ਸ਼ੁਰੂ ਹੋਣਗੀਆਂ।
ਜੀ, ਇਹ ਕਮਲਜੀਤ ਖੇਡਾਂ ਜਿਹੜੀਆਂ ਨੇ ਇਹ ਅਠਾਈ ਨਵੰਬਰ ਤੋਂ ਸਟਾਰਟ ਆ, ਸੋ ਇੱਕ ਦਸੰਬਰ ਤੱਕ।
ਜੀ।
ਇਹਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਆ, ਜਿੱਦਾਂ ਕਿ ਸਾਡੇ ਪੰਜਾਬ 'ਚ ਸੱਭਿਆਚਾਰ, ਉਹ ਭੰਗੜਾ ਵੀ ਹੋਊਗਾ, ਗੱਤਕਾ, ਉਸ ਤੋਂ ਬਾਅਦ ਖੇਡਾਂ ਤੋਂ ਬਾਅਦ ਸ਼ਾਮੀ ਜਿਹੜੇ ਆ ਇੱਕ ਸੱਭਿਆਚਾਰੀ ਪ੍ਰੋਗਰਾਮ, ਜਿੱਦਾਂ ਜਿਹੜੇ ਵੀ ਸਾਡੇ ਪੰਜਾਬ ਦੇ ਸਿੰਗਰ ਆ, ਜਿੱਦਾਂ ਮਨਮੋਹਨ ਵਾਰਿਸ ਜੀ ਹੋ ਗਏ, ਇੱਕ ਬਾਗੀ ਸਿੰਗਰ ਆ ਜੀ ਸ਼ਿੰਦਾ ਬਾਗੀ, ਸੋ ਅਮਨ ਰੋਜ਼ੀ ਹੋ ਗਏ ਅਤੇ ਮਨਜੀਤ, ਸੋ ਇਸ ਅਕੋਰਡਿੰਗ ਕਾਫੀ ਸਾਰੇ ਸਿੰਗਰ ਆ ਜਿਹੜੇ ਕਿ ਹਰ ਰੋਜ਼ ਮਤਲਬ ਦਿਨੇ ਖੇਡਾਂ ਹੁੰਦੀਆਂ ਅਤੇ ਰਾਤੀ ਜਿਹੜਾ ਨਾਈਟ ਦਾ ਵਾ, ਮਤਲਬ ਕਿ ਦੋ ਘੰਟੇ ਦਾ ਪ੍ਰੋਗਰਾਮ, ਉਹ ਸੱਭਿਆਚਾਰ ਦਾ ਹੁੰਦਾ ਜੀ।
ਜੀ।
ਅਤੇ ਇਹ ਖੇਡਾਂ ਜਿਹੜੀਆਂ ਵੀ ਇਕੱਤੀਵੀਂ ਕਰਾਈਆਂ ਜਾਣ ਡੀਆਂ। ਸੋ ਮੈਨੂੰ ਬਹੁਤ ਮਾਣ ਆ ਕਿ ਅਸੀਂ ਜਿਹੜੀ ਇਹ ਸਾਰੀ ਟੀਮ ਆ, ਜਿੱਦਾਂ ਨਿਸ਼ਾਨ ਭਾਜੀ, ਮੁਸਤਾਕ ਜੀ, ਸਾਡੇ ਇਸ ਚੇਅਰਮੈਨ ਜਿਹੜੇ ਕਲੱਬ ਦੇ ਉਹ ਦਵਿੰਦਰ ਸਿੰਘ ਕਾਲਾ ਨੰਗਲ, ਕਿਉਂਕਿ ਖਿਡਾਰੀਆਂ ਨੇ ਨੈਸ਼ਨਲ ਅਤੇ ਇੰਟਰਨੈਸ਼ਨਲ ਦੋਵਾਂ ਤੋਂ ਆਉਣਾ, ਉਹਨਾਂ ਲਈ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ ਇੱਕ ਬਹੁਤ ਵਧੀਆ ਜ਼ਿੰਮੇਵਾਰੀ ਆ ਜਿਹੜੀ ਉਹ ਹਰ ਇੱਕ ਆਪਣਾ ਟੀਮ ਮੈਂਬਰ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਸੋ ਮੈਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ, ਨਿਊਜ਼ ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ ਅਤੇ ਆ ਕੇ ਆਪਣਾ ਅਠਾਈ ਤੋਂ ਇੱਕ ਉੱਥੇ ਜਿਹੜਾ ਪੰਜਾਬ ਦੀਆਂ ਖੇਡਾਂ ਅਤੇ ਮਨੋਰੰਜਨ ਆਪਾਂ ਇਕੱਠੇ ਕਰੀਏ।
ਸੋ ਬੜਾ ਵਧੀਆ ਉਪਰਾਲਾ ਜੀ ਕਮਲਜੀਤ ਖੇਡਾਂ ਵਾਲ- ਵਾਲਿਆਂ ਦਾ ਕਿ ਜਿਹੜੇ ਇਹ ਇਸ ਪਾਸੇ ਤੁਰੇ ਨੇ ਤੇ ਲੋਕਾਂ ਨੂੰ ਚੰਗੇ ਰਾਹ ਪਾ ਰਹੇ ਨੇ, ਕਬੱਡੀ ਕਰਾਉਂਦੇ ਨੇ, ਹਰ ਇੱਕ ਤਰ੍ਹਾਂ ਦਾ ਇਵੈਂਟ ਕਰਵਾਉਂਦੇ ਆ।
ਜੀ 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 ਵੇਖੋ ਜੀ, ਇਹਦਾ ਇੱਕ ਸਭ ਤੋਂ ਸਿੱਧਾ ਸਿੱਧਾ ਕ੍ਰੈਡਿਟ ਜਿਹੜਾ ਵਾ ਉਹ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਐਸ ਪੀ ਪ੍ਰਿਥੀਪਾਲ ਜੀ, ਜੋ ਕਿ ਪੰਜਾਬ ਪੁਲਿਸ 'ਚ ਬਤੌਰ ਇੱਕ ਡਿਊਟੀ ਵੀ ਨਿਭਾ ਰਹੇ ਆ, ਤੇ ਉਸ ਅਕੋਰਡਿੰਗ ਨਾਲ ਮੇਰੇ ਵੱਡੇ ਬ੍ਰਦਰ ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਜੋ ਕਿ ਬਟਾਲੇ ਦੇ ਐਮ ਐਲ ਏ ਵੀ ਨੇ, ਅਤੇ ਉਹਨਾਂ ਨੂੰ ਇਸ ਐਰਕੀ ਪ੍ਰਧਾਨ ਲਾਇਆ ਗਿਆ। ਸੋ ਉਸ ਬਿਹਾਫ 'ਤੇ ਜੋ ਵਧੀਆ ਤੋਂ ਵਧੀਆ ਸਾਡੇ ਕੋਲ ਹੋਊਗਾ ਜੀ, ਅਸੀਂ ਕਰਾਂਗੇ। ਬਾਕੀ ਇਹ ਸਾਡੇ ਨਾਲ ਹੀ ਹੈ ਦਵਿੰਦਰ ਸਿੰਘ ਚੇਅਰਮੈਨ ਜੀ।
India Crime News, जुल्म के खिलाफ जंग। आप देख रहे हैं India Crime News.